ਸਤਿ ਸ੍ਰੀ ਅਕਾਲ ਜੀ, ਸਲਾਮ, ਆਦਾਬ, ਨਮਸਤੇ, ਰਾਮ ਰਾਮ। ਕੀ ਹਾਲ ਚਾਲ ਨੇ ਮਿੱਤਰੋ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਲਓ ਆਜੋ ਕਰਦੇ ਹਾਂ ਗੱਲਾਂ ਬਾਤਾਂ ਤੇ ਕਿੱਥੋਂ ਕਿੱਥੋਂ ਜੁੜਦੇ ਜਾਂਦੇ ਹੋ। ਆਜੋ ਇੱਕ ਤੁਹਾਨੂੰ ਮੈਂ ਅੱਜ ਉਹ ਜੜੀ ਬੂਟੀ ਦਿਖਾਊਂਗਾ ਜਿਹੜੀ ਮਤਲਬ ਬਹੁਤ ਕੰਮ ਦੀ ਹੈ। ਤੇ ਜਿਹੜੇ ਸਾਡੇ ਭੈਣ ਭਰਾ ਕਹਿੰਦੇ ਨੇਗੇ ਕਿ ਸਾਡੇ ਗੋਡਿਆਂ ਦੇ ਵਿੱਚੋਂ, ਮੋਢਿਆਂ ਦੇ ਵਿੱਚੋਂ, ਜੋੜਾਂ ਦੇ ਵਿੱਚੋਂ ਦਰਦ ਨਹੀਂ ਖਤਮ ਹੁੰਦਾ, ਤੇ ਅੱਜ ਉਹਨਾਂ ਦੇ ਸਾਰਿਆਂ ਵਾਸਤੇ ਇੱਕ ਉਹ ਜੜੀ ਬੂਟੀ ਤੇ ਇੱਕ ਮੈਂ ਸਾਡੀਆਂ ਨਹਿਰਾਂ, ਸਾਡੇ ਸੂਇਆਂ, ਸਾਡੀਆਂ ਕੱਸੀਆਂ, ਸਾਡੇ ਛੱਪੜਾਂ ਤੇ ਤੇ ਸਾਡੇ ਖੇਤਾਂ ਦੇ ਵਿੱਚ ਇਹ ਜੜੀ ਬੂਟੀ ਆਮ ਪਾਈ ਜਾਂਦੀ ਹੈ। ਲਓ ਅੱਜ ਉਹ ਜੜੀ ਬੂਟੀ ਬਾਰੇ ਮੈਂ ਤੁਹਾਨੂੰ ਤੇ ਉਹਦੇ ਫਾਇਦੇ ਵੀ ਦੱਸੂਗਾ ਤੇ ਵੀ ਉਹ ਕੰਮ ਕੀ ਕਰਦੀ ਆ। ਲਓ ਪਹਿਲਾਂ ਜੁੜੋ ਤੇ ਕਰਦੇ ਹਾਂ ਆਪਾਂ ਗੱਲਾਂ ਬਾਤਾਂ, ਤੇ ਨਾਲ ਨਾਲ ਮੈਂ ਤੁਹਾਨੂੰ ਥੋੜ੍ਹਾ ਜਿਹਾ ਮਾਹੌਲ ਦਿਖਾ ਦਾਂ। ਆਪਾਂ ਖੇਤ ਬੈਠੇ ਸੀਗੇ ਤੇ ਇੱਥੇ ਬੈਠੇ ਬੈਠੇ ਮੇਰੇ ਖਿਆਲ ਆ ਗਿਆ, ਮੈਂ ਕਿਹਾ ਚੱਲ ਮਿੱਤਰੋ ਸਿਆਣੇ ਕਹਿੰਦੇ ਨੇ, ਕਹਿੰਦਾ ਵੀ ਜੇ ਕੋਈ ਚੀਜ਼ ਪੱਲੇ ਹੋਵੇ ਨਾ, ਕਿਸੇ ਬੰਦੇ ਦੇ ਕੋਈ ਗੁਣ ਪੱਲੇ ਹੋਵੇ, ਤੇ ਉਹ ਗੁਣ ਨੂੰ ਕਹਿੰਦੇ ਵੰਡ ਕੇ ਜਾਣਾ ਚਾਹੀਦਾ। ਉਹ ਗੁਣ ਨੂੰ ਐਦਾਂ ਨਹੀਂ ਨਾਲ ਨਹੀਂ ਲਿਜਾਣਾ ਚਾਹੀਦਾ। ਸੋ ਜੇ ਕੋਈ ਤੁਹਾਡੇ ਚੀਜ਼ ਪੱਲੇ ਆ, ਤੁਹਾਡੇ ਪੱਲੇ ਗੁਣ ਹੈ, ਤੁਹਾਡੇ ਪੱਲੇ ਕੋਈ ਇਸ ਤਰ੍ਹਾਂ ਦੀ ਚੀਜ਼ ਆ ਜਿਹਦੇ ਬਾਰੇ ਤੁਸੀਂ ਜਾਣਕਾਰੀ ਰੱਖਦੇ ਹੋਗੇ, ਹੈ ਨਾ, ਸੋ ਉਹ ਜਾਣਕਾਰੀ ਤੁਸੀਂ ਲੋਕਾਂ ਦੇ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਕਿਉਂਕਿ ਇਹ ਜ਼ਰੂਰੀ ਹੁੰਦਾ ਗਾ। ਦੇਖੋ ਜੇ ਕਿਸੇ ਕਿਸੇ ਨੂੰ ਕੋਈ ਚੀਜ਼ ਚਾਹੇ ਪੜ੍ਹਨਾ ਆਉਂਦਾ, ਲਿਖਣਾ ਆਉਂਦਾ, ਗਾਉਣਾ ਆਉਂਦਾ, ਬੋਲਣਾ ਆਉਂਦਾ, ਖੇਤੀਬਾੜੀ ਦੇ ਕੰਮ ਆਉਂਦੇ ਨੇ, ਕੋਈ ਵੀ ਕੰਮ ਆਉਂਦਾ, ਹੈ ਨਾ, ਕਿਸੇ ਪ੍ਰਕਾਰ ਦਾ ਕੋਈ ਗੁਣ ਆ ਕਿਸੇ ਬੰਦੇ ਦੇ ਵਿੱਚ, ਤਾਂ ਵੀਰ ਬਣ ਕੇ ਜ਼ਰੂਰ, ਹੈ ਨਾ, ਤੇ ਸਾਂਝਾ ਕਰਿਆ ਕਰੋ ਹਰ ਕਿਸੇ ਬੰਦੇ ਦੇ ਨਾਲ। ਆ ਜਾਓ ਪਹਿਲਾਂ ਤੇ ਆਪਾਂ ਗੱਲਾਂ ਬਾਤਾਂ, ਤੁਸੀਂ ਜੁੜੋ ਪਹਿਲਾਂ, ਸਭ ਤੋਂ ਪਹਿਲਾਂ ਤੇ ਜੁੜੋ। ਮਿੱਤਰੋ, ਜਿੱਥੇ ਆਪਾਂ ਨੂੰ ਪ੍ਰਮਾਤਮਾ ਨੇ ਕਿੱਥੇ ਮੈਨੂੰ ਥੋੜ੍ਹੀ ਬਹੁਤੀ ਲਿਖਣ ਦੀ ਕਲਾ ਦਿੱਤੀ ਆ, ਗਾਉਣ ਦੀ ਕਲਾ ਦਿੱਤੀ ਆ, ਉੱਥੇ ਕਿਤੇ ਨਾ ਕਿਤੇ ਮੈਂ ਕਿਤਾਬਾਂ ਨਾਲ ਜੁੜਿਆ ਰਿਹਾ, ਸਾਹਿਤ ਦੇ ਨਾਲ ਜੁੜਿਆ ਰਿਹਾ ਗਾ। ਤੇ ਸਾਨੂੰ ਢੇਰ ਸਾਰੀਆਂ ਸਾਡੇ ਬਜ਼ੁਰਗ ਵੀ ਇੱਕ ਦੋ ਨੁਕਤੇ ਦੇ ਕੇ ਗਏ ਨੇ। ਬਾਕੀ ਜਿਹੜੇ ਮੇਰੇ ਗੁਰੂ ਜੀ ਨੇਗੇ ਤੇ MP ਦੇ ਵਿੱਚੋਂ, ਮੈਂ ਉਹਨਾਂ ਕੋਲੋਂ ਉੱਧਰ ਜਾਂਦਾ ਰਹਿਣਾ ਜੰਗਲਾਂ ਦੇ ਵਿੱਚ, ਜੜੀਆਂ ਬੂਟੀਆਂ ਬਾਰੇ ਪਤਾ ਪੁੱਛਦੇ ਰਹਿੰਦੇ ਹਾਂ। ਸੋ ਅੱਜ ਉਹਨਾਂ ਜੜੀਆਂ ਬੂਟੀਆਂ ਬਾਰੇ ਤੁਹਾਨੂੰ ਦੱਸਾਂਗੇ। ਲਓ ਗੁਰੂ ਤੋਂ ਗੱਲ ਯਾਦ ਆ ਗਈ, ਤੁਹਾਨੂੰ ਸੁਣਾਉਣਾ।
ਕਹਿੰਦੇ, ਗੁਰ ਗੂੰਗੇ ਗੁਰ ਬਾਵਰੇ ਗੁਰ ਕੇ ਰਹੀਏ ਦਾਸ। ਗੁਰ ਗੂੰਗੇ ਗੁਰ ਬਾਵਰੇ ਗੁਰ ਕੇ ਰਹੀਏ ਦਾਸ, ਜੇ ਗੁਰ ਭੇਜੇ ਨਰਕ ਨੂੰ ਤਾਂ ਰੱਖੀਏ ਸਵਰਗ ਕੀ ਆਸ। ਸੋ ਜਿਹੜੇ ਗੁਰੂ ਹੁੰਦੇ ਨੇ, ਗੁਰੂ ਸਭ ਤੋਂ ਅੱਵਲ ਦਰਜਾ ਹੁੰਦਾ। ਸੋ ਗੁਰੂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ ਹੁੰਦਾ। ਸੋ ਆਜੋ ਪਹਿਲਾਂ ਆਪਾਂ ਗੁਰੂ ਜੀ ਦੇ ਦਿੱਤੇ ਹੋਏ ਨੁਕਤੇ ਨੁਸਖੇ ਤੁਹਾਡੇ ਨਾਲ ਸਾਂਝੇ ਕਰਾਂਗੇ। ਲੋ ਪਹਿਲਾਂ ਜੁੜੋ ਵੱਧ ਤੋਂ ਵੱਧ, ਹੈਨਾ? ਤੇ ਜੇ ਤੁਸੀਂ ਜੁੜੋਗੇ ਤੇ ਨਾਲ ਨਾਲ ਜਿਵੇਂ ਜਿਵੇਂ ਜੁੜਦੇ ਜਾਓਗੇ, ਲਾਈਵ ਨੂੰ ਸ਼ੇਅਰ ਕਰਦੇ ਜਾਓਗੇ, ਫਿਰ ਤੁਹਾਨੂੰ ਉਹ ਨੁਕਤਾ ਦੱਸਦੇ ਹਾਂ ਅੱਜ ਜਿਹਦੇ ਨਾਲ ਤੁਹਾਡੇ ਜੜ੍ਹਾਂ ਦੇ ਵਿੱਚ, ਜੜ੍ਹਾਂ ਚੋਂ ਦਰਦ ਬਿਲਕੁਲ ਖਤਮ ਹੋ ਜਾਊਗਾ। ਸਿਰਫ ਕਿੰਨੇ 10-15 ਦਿਨਾਂ ਦੇ ਨਾਲ, ਉਹ ਚੀਜ਼ ਯੂਜ਼ ਕਰਨ ਦੇ ਨਾਲ। ਗੋਡਿਆਂ ਦੇ ਵਿੱਚ, ਮੋਢਿਆਂ ਦੇ ਵਿੱਚ, ਜੋੜਾਂ ਦੇ ਵਿੱਚ ਜਿਹੜਾ ਦਰਦ ਹੁੰਦਾ ਗਾ, ਕਿਸੇ ਦੇ ਵੀ ਕਿਤੇ ਵੀ ਦਰਦ ਹੁੰਦਾ ਹੋਵੇ, ਤੇ ਖਾਸ ਕਰਕੇ ਮਰਦਾਨਾ ਕਮਜ਼ੋਰੀ 'ਚ ਵੀ ਇਹ ਬੂਟਾ ਬਹੁਤ ਕੰਮ ਕਰਦਾ। ਤੇ ਬੂਟੇ ਦਾ ਮੈਂ ਤੁਹਾਨੂੰ ਨਾਂ ਵੀ ਦੱਸੂੰਗਾ ਤੇ ਬੂਟੇ ਦੀ ਜਾਣਕਾਰੀ ਵੀ ਦਿਊਂ। ਪਹਿਲਾਂ ਵੱਧ ਤੋਂ ਵੱਧ ਭਰਾ ਬਣ ਕੇ ਜੁੜੋ ਤੇ ਸ਼ੇਅਰ ਕਰ ਦਿਓ ਵੱਧ ਦੱਬ ਕੇ, ਤੇ ਲਾਈਕ ਕਰ ਦਿਓ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਮੈਂ ਫੇਰ ਗੱਲ ਕਰਦਾਂਗਾ ਵੀ ਸਾਡੇ ਗੁਰੂ ਜੀ ਹੁਣੀ ਕਹਿੰਦੇ ਹੁੰਦੇ ਨੇ, ਕਹਿੰਦਾ ਪੁੱਤ ਜੇ ਕਿਸੇ ਦੇ ਪੱਲੇ ਕੋਈ ਜਾਣਕਾਰੀ ਹੈ, ਤੁਹਾਡੇ ਪੱਲੇ ਕੋਈ ਗੁਣ ਹੈ, ਤੇ ਲੋਕਾਂ ਦੇ ਵਿੱਚ ਜ਼ਰੂਰ ਵੰਡ ਕੇ ਜਾਓ, ਹਨਾ। ਅੱਗੇ ਸਾਡੇ ਬਜ਼ੁਰਗ ਵੀ ਕਹਿੰਦੇ ਹੁੰਦੇ, ਸਿਆਣੇ ਪਿੰਡਾਂ 'ਚ ਕਹਿੰਦੇ ਹੁੰਦੇ ਤੇ ਕਹਿੰਦੇ ਜਿਹੜਾ ਬੰਦਾ ਵੀ ਜਿਹਦੇ ਪੱਲੇ ਕੋਈ ਗੁਣ ਹੋਵੇ, ਜੇ ਉਹ ਗੁਣ ਕਿਸੇ ਨੂੰ ਨਾ ਦੇ ਕੇ ਜਾਵੇ, ਨਾ ਗੱਲ ਦੱਸ ਕੇ ਜਾਵੇ, ਹਨਾ, ਤੇ ਕਹਿੰਦੇ ਉਹ ਸੱਪ ਦੀ ਜੂਨ 'ਚ ਪੈ ਜਾਂਦਾ। ਸੋ ਮਿੱਤਰੋ, ਤੇ ਚਲੋ ਵੀ ਵਹਿਮ ਵੀ ਹੋ ਸਕਦਾ, ਡਰਾਵਾ ਵੀ ਹੋ ਸਕਦਾ, ਪਰ ਕਿਤੇ ਨਾ ਕਿਤੇ ਜਿਹੜਾ ਗੁਣ ਹੁੰਦਾ ਵੰਡ ਕੇ ਜਾਣਾ ਚਾਹੀਦਾ। ਸੋ ਮੇਰੇ ਗੁਰੂ ਜੀ ਗੁਰੂ ਰੱਤੀ ਰਾਮ ਬਾਲਦਾਸ ਮਹਾਰਾਜ, ਤੇ ਜਿਨ੍ਹਾਂ ਕੋਲੇ ਮੈਂ ਅਕਸਰ ਐਮਪੀ ਦੇ ਵਿੱਚ ਜਾਂਦਾ ਰਹਿਣਾ, ਬਹੁਤ ਸਾਰੀਆਂ ਦਵਾਈਆਂ ਬਾਰੇ ਵੀ ਉਹਨਾਂ ਤੋਂ ਸਿੱਖਦੇ ਹਾਂ, ਰੂਹਾਨੀਅਤ ਬਾਰੇ ਵੀ ਸਿੱਖਦੇ ਹਾਂ, ਤੇ ਰੱਬ ਦੇ ਮਾਰਗ ਬਾਰੇ ਵੀ ਸਿੱਖਦੇ ਹਾਂ, ਦੁਨੀਆਦਾਰੀ ਬਾਰੇ ਵੀ ਸਿੱਖਦੇ ਹਾਂ, ਹਨਾ, ਤੇ ਗਾਉਣਾ ਵਜਾਉਣਾ ਵੀ ਸਿੱਖਦੇ ਆਂਗੇ, ਲਿਖਣਾ ਵੀ ਸਿੱਖਦੇ ਹਾਂ। ਸੋ ਬਹੁਤ ਸਾਰੇ ਨੁਕਤੇ ਨੇ ਜਿਹੜੇ ਸਾਨੂੰ ਦਿੰਦੇ ਰਹਿੰਦੇ ਨੇ, ਅਕਸਰ ਅਸੀਂ ਲੋਕਾਂ ਨਾਲ ਸਾਂਝੇ ਕਰਦੇ ਰਹਿੰਦੇ ਆਂਗੇ। ਸੋ ਪਹਿਲੀ ਹਾਜ਼ਰੀ ਲੋ ਗੁਰੂ ਦੇ ਚਰਨਾਂ ਦੇ ਵਿੱਚ ਲਵਾਈਏ, ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੂਟਾ, ਤੇ ਇੰਨੇ ਤੁਸੀਂ ਜੁੜਿਓ, ਹਨਾ। ਹੋ ਗੁਰ ਗੂੰਗੇ ਗੁਰ ਬਾਵਰੇ, ਗੁਰ ਕੇ ਰਹੀਐ ਦਾਸ, ਜੇ ਗੁਰ ਭੇਜੇ ਨਰਕ ਨੂੰ ਤੇ ਰੱਖੀਏ ਸਵਰਗ ਕੀ ਆਸ। ਓ ਮੈਂ ਨੀਵਾਂ ਤੇ ਮੇਰਾ ਮੁਰਸ਼ਿਦ ਉੱਚਾ, ਮੈਂ ਨੀਵਾਂ ਤੇ ਮੇਰਾ ਮੁਰਸ਼ਿਦ ਉੱਚਾ, ਓ ਅਸੀਂ ਉੱਚਿਆਂ ਦੇ ਸੰਗ ਲਾਈ, ਓ ਸਦਕੇ ਜਾਵਾਂ ਉਹਨਾਂ ਉੱਚਿਆਂ ਦੇ ਤੇ ਜਿਨ੍ਹਾਂ ਨੀਵਿਆਂ ਸੰਗ ਨਿਭਾਈ, ਹੋ ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਗੁਰੂਦੇਵ ਤੁਮਾਰੀ ਜੈ ਹੋਵੇ, ਗੁਰੂਦੇਵ ਤੁਮਾਰੀ ਜੈ, ਗੁਰੂਦੇਵ ਤੁਮਾਰੀ ਜੈ ਹੋਵੇ, ਗੁਰੂਦੇਵ ਤੁਮਾਰੀ ਜੈ। ਡੁੱਬਦਿਆਂ ਨੂੰ ਤਾਰਨ ਵਾਲਿਆ, ਸੁਰਤਾਲ ਬਖਸ਼ਣੇ ਵਾਲਿਆ, ਡੁੱਬਦਿਆਂ ਨੂੰ ਤਾਰਨ ਵਾਲਿਆ, ਸੁਰਤਾਲ ਬਖਸ਼ਣੇ ਵਾਲਿਆ, ਤੇਰੀ ਜੈ ਹੋਵੇ, ਤੇਰੀ ਜੈ। ਗੁਰੂਦੇਵ ਤੁਮਾਰੀ ਜੈ ਹੋਵੇ, ਗੁਰੂਦੇਵ ਤੁਮਾਰੀ ਜੈ, ਗੁਰੂਦੇਵ ਤੁਮਾਰੀ ਜੈ ਹੋਵੇ, ਗੁਰੂਦੇਵ ਤੁਮਾਰੀ ਜੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ, ਮੈਂ ਸਾਰ ਨਾ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ। ਉਹ ਸਭ ਤੇ ਵੱਡਾ ਸਤਿਗੁਰੂ ਨਾਨਕ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂਦੇਵ ਤੁਮਾਰੀ ਜੈ ਹੋਵੇ, ਗੁਰੂਦੇਵ ਤੁਮਾਰੀ ਜੈ। ਲਓ ਵੀ ਮਿੱਤਰੋ, ਆਜੋ ਇੱਕ ਵਾਰੀ ਫਿਰ ਤੋਂ ਮੇਰੇ ਵੱਲੋਂ, ਯਾਨੀ ਕਿ ਮੈਂ ਤੁਹਾਡਾ ਆਪਣਾ ਗਾਇਕ ਗੀਤਕਾਰ Pargat Batuha ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਲਓ, ਕਿੱਥੋਂ ਕਿੱਥੋਂ ਜੁੜਦੇ ਜਾਂਦੇ ਹੋ, ਆਜੋ ਕਰੋ ਕਮੈਂਟ। ਲਓ, ਹੁਣ ਤੁਹਾਨੂੰ ਮੈਂ ਉਹ ਜੜੀ ਬੂਟੀ ਦਿਖਾਉਣਾ ਜਿਹਦਾ ਮੈਂ ਉੱਪਰ ਫੋਟੋ ਵੀ ਲਾਈ ਹੋਈ ਆ ਤੇ ਜਿਹਦੇ ਬਾਰੇ ਮੈਂ ਲਿਖਿਆ ਵੀ ਹੋਇਆ। ਲਓ ਆਜੋ ਤੇ ਲਾਈਵ ਨੂੰ ਕਰ ਦਿਓ ਸ਼ੇਅਰ, ਜਿਹੜੇ ਨਵੇਂ ਜੁੜੇ ਹੋ ਤੁਸੀਂ ਤੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਓ, ਆਹਾ ਮਿੱਤਰੋ ਜੜੀ ਬੂਟੀ ਆ, ਆਹ ਉਹ ਜੜੀ ਬੂਟੀ ਆ ਤੇ ਐਦਾਂ ਦੇ ਇਹਦੇ ਪੱਤੇ ਜੇ ਹੁੰਦੇ ਨੇ। ਪਹਿਲਾਂ ਤਾਂ ਦੇਖ ਲਓ, ਇਹ ਐਂ ਜੇ ਹੁੰਦਾ ਨਾ, ਇਹ ਆਮ ਹੀ ਖੜੀ ਹੁੰਦੀ ਆ। ਦੇਖੋ, ਨਹਿਰਾਂ ਤੇ, ਸੂਇਆਂ ਤੇ, ਕੱਸੀਆਂ ਤੇ, ਖੇਤਾਂ ਦੇ ਵਿੱਚ ਨਾ ਇਹ ਆਮ ਹੁੰਦੀ ਆ। ਤੇ ਉਹ ਸਾਡੇ ਸਾਹਮਣੇ ਉਧਰ ਨਹਿਰ ਆ ਤੇ ਨਹਿਰ ਦੇ ਲਾਗੇ ਹੀ ਖੜੀ ਆ। ਇਦਾਂ ਦੀ ਹੁੰਦੀ ਆ ਜੜੀ ਬੂਟੀ ਜੀ। ਇੱਕ ਵਾਰ ਮੈਂ ਫੇਰ ਤੁਹਾਨੂੰ ਨਜ਼ਦੀਕ ਤੋਂ ਦਿਖਾ, ਦੇਖੋ, ਇਹਦੇ ਐਦਾਂ ਜੇ ਪੱਤੇ ਹੁੰਦੇ ਨੇ, ਇਹਦੇ ਖੱਟੇ ਖੱਟੇ ਫੁੱਲ ਲੱਗਦੇ ਨੇ ਤੇ ਫੁੱਲਾਂ ਤੋਂ ਬਾਅਦ ਫਿਰ ਆਹ ਡੋਡੀਆਂ ਜਿਹੀਆਂ ਨਿਕਲਦੀਆਂ ਨੇਗੀਆਂ। ਤੇ ਅੱਜ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਇਹਦੇ ਫੁੱਲ ਕਿੱਦਾਂ ਦੇ ਹੁੰਦੇ ਨੇ, ਪਹਿਲਾਂ ਤੁਸੀਂ ਚੈੱਕ ਕਰ ਲਓ, ਹਨਾ। ਤੇ ਆਹਾ ਹੁੰਦੇ ਨੇ ਜੀ ਇਹਦੇ ਫੁੱਲ ਖੱਟੇ ਖੱਟੇ ਜਿਹਾ, ਦੇਖੋ ਐਦਾਂ ਦੇ, ਤੇ ਐਦਾਂ ਦੇ ਫੁੱਲ ਜੇ ਲੱਗੇ ਹੁੰਦੇ ਨੇ ਇਹਨੂੰ। ਇਹ ਆਹ ਦੇਖੋ, ਐਦਾਂ ਦੇ ਇਹਦੇ ਜਿਹੜੇ ਫੁੱਲ ਹੁੰਦੇ ਨੇਗੇ, ਇੱਥੋਂ ਵਧੀਆ ਦੀਜੂ ਆ ਦੇਖੋ ਤੁਹਾਨੂੰ, ਹਨਾ। ਆਹ ਲਓ, ਇਹਨੂੰ ਕਹਿੰਦੇ ਨੇ ਜੀ ਅੱਤਬਲ। ਤੇ ਮੈਂ ਤੁਹਾਨੂੰ ਦਿਖਾ ਦਾਂ ਥੋੜਾ ਜਿਹਾ। ਆਹ ਇਹਦੀ ਡੋਡੀ ਜੀ ਆਪਾਂ ਇਸ ਤਰ੍ਹਾਂ ਤੋੜ ਲਿਓ, ਆ ਦੇ ਇਦਾਂ, ਇਹ ਆਹ ਆਹ ਤੀ, ਇਹ ਤੁਹਾਨੂੰ ਦਿਖਾਉਣਾ ਮੈਂ।
ਇਹਦੇ ਚੋਂ ਨਾ ਮਤਲਬ ਬੀਜ ਨਿਕਲਣਗੇ ਇਹਦੇ। ਇਹ ਇਸ ਤਰ੍ਹਾਂ ਦੀ ਡੋਡੀ ਹੁੰਦੀ ਹੈ ਇਹ। ਇਹਦੇ ਵਿੱਚੋਂ ਬੀ ਨਿਕਲਦੇ ਹੁੰਦੇ ਨੇ ਬੀ ਇਹਦੀ। ਆਹ ਜਿਹੜੀ ਇਹਦੀ ਡੋਡੀ ਜਿਹੀ ਹੁੰਦੀ ਹੈਗੀ, ਇਹਦੇ ਵਿੱਚੋਂ ਬੀ ਨਿਕਲਣਗੇ। ਤੇ ਦਿਖਾਉਣਾ ਮੈਂ ਤੁਹਾਨੂੰ, ਇੱਕ ਮਿੰਟ ਜੁੜੇ ਰਹੋ ਤੇ ਲਾਈਵ ਨੂੰ ਕਰੀ ਚੱਲੋ ਸ਼ੇਅਰ ਵੱਧ ਤੋਂ ਵੱਧ, ਹਨਾ। ਇਹ ਆਹ ਤੀ, ਆਹ ਇਹਦੇ ਬੀਜ ਨੇ, ਆਹ ਦੇਖੋ, ਇਹ ਬਿਲਕੁਲ ਦਿਲ ਦੀ ਸ਼ਕਲ ਦੇ ਹੁੰਦੇ ਨੇ। ਇਹ ਆਹ ਇਹਦੇ ਬੀਜ ਨੇ, ਇਦਾਂ ਦੇ ਬੀਜ ਨਿਕਲਣਗੇ ਇਹਦੇ ਚੋਂ। ਆਹ ਡੋਡੀਆਂ ਜਿਹੀਆਂ ਦੇ ਵਿੱਚੋਂ ਨਾ, ਤੇ ਆਹ ਇਹਦੀਆਂ ਇਦਾਂ ਦੀਆਂ ਡੋਡੀਆਂ ਨੇ, ਐਂ ਤੋੜ ਲਿਓ, ਇਹ ਇਸ ਤਰ੍ਹਾਂ ਇਹਨਾਂ ਨੂੰ ਤੋੜ ਲਿਓ, ਹਨਾ। ਤੇ ਇਦਾਂ ਲਓ ਜੀ, ਇਹਨੂੰ ਤੋੜ ਕੇ ਉਸ ਤੋਂ ਬਾਅਦ ਇਹਦੇ ਕੱਢ ਲਿਓ ਚੰਗੀ ਤਰ੍ਹਾਂ, ਇਸ ਤਰ੍ਹਾਂ ਰਗੜ ਰਗੜ ਕੇ ਨਾ, ਤੇ ਰਗੜ ਰਗੜ ਕੇ ਇਹਦੇ ਬੀ ਕੱਢ ਲਿਓ। ਤੇ ਜਦੋਂ ਬੀ ਬੂ ਕੱਢ ਕੁੱਢ ਲਏ, ਉਸ ਤੋਂ ਬਾਅਦ ਇਹਨੂੰ ਸਾਫ਼ ਜਿਹਾ ਕਰ ਲਿਓ ਬੀਆਂ ਨੂੰ। ਆਹ ਦੇ ਇੱਧਰ ਇਹ ਐਂ ਕੰਮ ਹੋਊ। ਇਹ ਆ ਦੇਖੋ, ਹੋ ਗਿਆ ਨਾ ਸਾਫ਼। ਇਹ ਆਹ ਤੇ ਇਹਦੇ ਬੀ ਆਹਾ, ਇਹ ਐਦਾਂ ਮਤਲਬ ਕਿ ਇਹ ਦਿਲ ਦੀ ਸ਼ਕਲ ਜਿਹੇ ਦੇ ਹੁੰਦੇ ਨੇ, ਇਹਦੇ ਬੀ ਹੁੰਦੇ ਨੇ ਜਿਹੜੇ। ਆਹ ਦੇਖੋ ਹਨਾ, ਆਹ ਲਓ, ਆਹ ਇਹਦੇ ਬੀ ਨੇ। ਇਹ ਮਿੱਤਰੋ, ਇਹ ਬੀ ਤੁਸੀਂ ਲੈ ਲੈਣੇ ਨੇ। ਇਹ ਬੀ ਲੈ ਕੇ ਉਸ ਤੋਂ ਬਾਅਦ ਇਹਨੂੰ ਤੁਸੀਂ ਨੇ ਘੱਟੋ ਘੱਟ ਜੇ ਬਾਹਲਾ ਨਹੀਂ ਤਾਂ ਪਾਈਆ ਕੁ ਬੀ ਤਾਂ ਲਿਓ, ਹਨਾ, ਮਤਲਬ ਕਿ 15 ਕੁ ਦਿਨ ਲੈ ਸਕੋ। 15 ਕੁ ਦਿਨ ਤੁਸੀਂ ਨੇ ਕੀ ਕਰਨਾ, ਆਹ ਬੀਆਂ ਦਾ ਪਾਊਡਰ ਬਣਾ ਲਿਓ। ਪਹਿਲਾਂ ਪਾਈਆ ਕੁ ਲੈ ਕੇ ਇਹਨਾਂ ਬੀਆਂ ਦਾ ਪਾਊਡਰ ਬਣਾ ਲਿਓ। ਪਾਊਡਰ ਬਣਾ ਕੇ ਉਸ ਤੋਂ ਬਾਅਦ ਘਰੇ ਰੱਖ ਲਿਓ ਕਿਸੇ ਡੱਬੇ 'ਚ ਪਾ ਕੇ। ਸ਼ਾਮ ਨੂੰ ਸੌਣ ਲੱਗੇ ਗਰਮ ਦੁੱਧ ਦੇ ਨਾਲ ਇਹਨਾਂ ਬੀਆਂ ਨੂੰ ਲੈਣਾ ਤੇ ਫਿਰ ਤੁਸੀਂ ਯਕੀਨ ਮੰਨਿਓ, 15 ਦਿਨ ਲਾਓ, 15 ਦਿਨਾਂ ਤੋਂ ਬਾਅਦ ਇਹ ਫਿਰ ਜਿਹੜਾ ਅੱਤਵਲ ਹੈ, ਜਿਵੇਂ ਮਤਲਬ ਕਿ ਇਹਦਾ ਨਾਂ ਆ, ਇਹ ਅੱਤਵਲ ਆ ਜੀ, ਇਹਦਾ ਨਾਮ ਹੈਗਾ ਬੂਟੇ ਦਾ ਅੱਤਵਲ ਜੀ। ਤੇ ਇਹ ਵਾਕਈ ਜਿਵੇਂ ਇਹਦਾ ਨਾਂ ਅੱਤਵਲ ਹੈ, ਇਹਦੇ 'ਚ ਤਾਕਤ ਵੀ ਅੰਤਾਂ ਦੀ ਹੈ। ਤਾਕਤ ਅੰਤਾਂ ਦੀ ਇਸ ਤਰ੍ਹਾਂ ਦੀ ਨੇ ਤਾਂ ਗੋਡੇ ਮੋਢੇ ਤੁਹਾਡੇ ਜਿਹੜੇ ਹੈਗੇ ਨੇ ਦੁਖਦੇ ਨੇ, ਜੇ ਤੁਸੀਂ ਉਹ ਲੈਣ ਲੱਗੇ ਤੇ ਉਹ ਵੀ ਇਹ ਠੀਕ ਕਰੂਗਾ। ਤੇ ਅਗਲੀ ਗੱਲ ਮਰਦਾਨਾ ਕਮਜ਼ੋਰੀ, ਮਰਦਾਨਾ ਕਮਜ਼ੋਰੀ ਦੇ ਵਿੱਚ ਆਹ ਜਿਹੜੇ ਇਹਦੇ ਬੀਜ ਨੇ ਨਾ, ਇਹ ਅੱਤਵਲ ਹੈ ਜੀ। ਮੈਂ ਫੇਰ ਦੱਸਦਾ ਤੁਹਾਨੂੰ, ਇਹਦਾ ਨਾਂ ਹੈਗਾ ਅੱਤਵਲ। ਤੇ ਮਰਦਾਨਾ ਕਮਜ਼ੋਰੀ ਦੇ ਵਿੱਚ ਮਿੱਤਰੋ ਇਹਦੇ ਬੀ ਐਡੇ ਕੁ ਕਾਰਗਰ ਨੇ, ਤੁਸੀਂ ਸਵਾ ਮਹੀਨਾ ਲਗਾਤਾਰ ਅੱਧਾ ਚਮਚਾ ਹੀ ਲੈਣਾ, ਮਤਲਬ ਗਰਮ ਦੁੱਧ ਦੇ ਨਾਲ ਅੱਧਾ ਚਮਚਾ ਤੁਸੀਂ ਲੈਣ ਲੱਗ ਜਾਓ, ਬਸ ਫਿਰ ਸਿਰੇ ਹੀ ਆ ਗੱਲਬਾਤ। ਮੈਂ ਕਹਿੰਦਾ ਤੁਹਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ। ਤੁਹਾਡੇ ਜੋੜਾਂ 'ਚ ਦਰਦ, ਸਰੀਰ 'ਚ ਹੋਰ ਕਿਤੇ ਵੀ ਦਰਦ ਹੁੰਦਾ ਵਾ, ਆਹ ਦੇਖ ਲਓ ਇੱਕ ਵਾਰੀ ਇਹਨੂੰ ਮਿੱਤਰੋ ਚੰਗੀ ਤਰ੍ਹਾਂ ਦੇਖੋ, ਆਹ ਦੇਖੋ ਹਨਾ, ਤੁਹਾਨੂੰ ਹੋਰ ਮੈਂ ਨਜ਼ਦੀਕ ਤੋਂ ਦਿਖਾ ਦੇਣਾ।
ਆਹਾ ਡੋਡੀ ਆ ਉਹ, ਇਹ ਆਹਾ ਐਂ ਜੇ ਮਤਲਬ ਇਹ ਆ ਦੇਖੋ, ਹਨਾ, ਇਹਨੂੰ ਦਰਖਤ ਨੂੰ ਕਹਿੰਦੇ ਨੇ ਅੱਤਵਾਲਾ। ਦੇਖੋ, ਇਹ ਐਦਾਂ ਦੀ ਡੋਡੀ ਹੁੰਦੀ ਆ ਤੇ ਆਹਾ ਇਹਦਾ ਪੀਲੇ ਰੰਗ ਦਾ ਫੁੱਲ ਹੁੰਦਾ। ਇਹ ਆਹ ਦੇਖੋ ਜੀ, ਆਹ ਹੈਗਾ ਪੀਲੇ ਰੰਗ ਦਾ ਫੁੱਲ ਤੇ ਆਹਾ ਇਹਦੇ ਪੱਤੇ ਹੁੰਦੇ ਨੇ ਦਿਲ ਜਿਹੇ ਵਾਲੇ। ਦੇਖੋ, ਇਹਦੇ ਪੱਤੇ ਵੀ ਮਿੱਤਰੋ ਐਂ ਹੁੰਦੇ ਨੇ ਦਿਲ ਵਾਲੇ, ਆ ਦੇਖੋ, ਹਨਾ, ਹੈ ਨਾ ਕਮਾਲ ਦੀ ਗੱਲ। ਇਹਦੇ ਬੀ ਵੀ ਦਿਲ ਵਾਲੇ, ਇਹਦੇ ਪੱਤੇ ਵੀ ਦਿਲ ਵਾਲੇ। ਆ ਦੇਖੋ, ਮੈਂ ਬੀ ਤੁਹਾਨੂੰ ਪਹਿਲਾਂ ਦਿਖਾਈ ਦੇਣਾ ਕੱਢ ਕੇ, ਹਨਾ, ਤੇ ਇਹਦੇ ਬੀ ਵੀ ਦਿਲ ਵਾਲੇ ਹੁੰਦੇ ਨੇ, ਪੱਤੇ ਵੀ ਇਹਦੇ ਦਿਲ ਵਰਗੇ ਹੁੰਦੇ ਨੇ। ਤੇ ਮੈਂ ਕਹਿੰਦਾ ਦਿਲ ਵਾਲਾ ਕੰਮ ਹੀ ਹੁੰਦਾ ਸਾਰਾ ਇਹ, ਤੁਹਾਡਾ ਦਿਲ ਰਾਜੀ ਕਰ ਦਿਆ ਕਰੂਗਾ। ਤੁਸੀਂ ਲਗਾਤਾਰ ਵਰਤ ਕੇ ਦੇਖੋ ਜੀ ਇਹਨੂੰ। ਇਹ ਹੈਗਾ ਅੱਤਵਾਲਾ ਤੇ ਇਹਦੇ 'ਚ ਅੰਤਾਂ ਦੀ ਤਾਕਤ ਹੈ ਤੇ ਗੋਡੇ, ਮੋਢੇ, ਜੋੜ ਦਰਦ, ਮੈਂ ਕਹਿੰਦਾ ਸਰੀਰ 'ਚ ਕਿਤੇ ਵੀ ਦਰਦ ਹੋਵੇ, ਇਹ ਜਮੀ ਨਹੀਂ ਛੱਡਦਾ। ਤੇ ਐਡੀ ਕਮਾਲ ਦੀ ਚੀਜ਼ ਆ ਇਹ ਜਿਹੜਾ ਅੱਤਵਾਲਾ ਹੈ, ਬਸ ਸਿਰੇ ਹੀ ਆ। ਦੇਖੋ, ਦਿਖਾ ਦੇਣਾ ਮੈਂ ਤੁਹਾਨੂੰ ਪਹਿਲਾਂ ਵੀ, ਵੀ ਇਹਦੇ ਆਹ ਪੱਤੇ ਵੀ ਦਿਲ ਵਰਗੇ ਨੇ ਇਹਦੇ। ਆ ਦੇਖੋ, ਦੇਖ ਲਓ ਕਿ ਅਗਰ ਕਿਸੇ ਨੂੰ ਲੋੜ ਹੁੰਦੀ ਆ, ਹਨਾ, ਤੇ ਇਹਦੇ ਬੀ ਕੱਢ ਲਿਓ। ਬੀ ਕੱਢ ਕੇ ਅੱਤਵਾਲ ਦੇ, ਉਸ ਤੋਂ ਬਾਅਦ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਹੋਗੇ। ਫਿਰ ਇਹਦਾ ਬਣਾ ਲਿਓ ਜੀ ਘਰੇ ਲਿਜਾ ਕੇ ਪਾਊਡਰ। ਹੁਣ ਇਹ ਆਮ ਹੀ ਆ ਨਹਿਰਾਂ ਨੂਹਰਾਂ ਦੇ ਉੱਤੇ, ਤੇ ਇਹਦਾ ਬਣਾ ਲਿਓ ਜੀ ਪਾਊਡਰ। ਪਾਊਡਰ ਬਣਾਉਣ ਤੋਂ ਬਾਅਦ ਇਹਨੂੰ ਅੱਧਾ ਚਮਚਾ ਤੁਸੀਂ ਦੁੱਧ ਦੇ ਨਾਲ ਲੈਣਾ। ਲਓ ਜੀ, ਦੁੱਧ ਦੇ ਨਾਲ ਅੱਧਾ ਚਮਚਾ ਲੈਣਾ ਸ਼ੁਰੂ ਕਰ ਦਿਓ। ਬਸ ਜ਼ਹਿਰ ਜੇ ਫਿਰ ਇਹਦੇ ਬੀ ਨੇ ਦਿਲਾਂ ਵਾਲੇ ਤੇ ਪੱਤੇ ਵੀ ਇਹਦੇ ਦਿਲਾਂ ਵਾਲੇ ਨੇ, ਤੁਸੀਂ ਯਕੀਨ ਮੰਨਿਓ, ਫਿਰ ਇਹ ਬਸ ਦਿਲ ਰਾਜੀ ਕਰ ਦੇਣਗੇ, ਚਾਹੇ ਤੁਹਾਡੇ ਗੋਡੇ ਦੁਖਦੇ ਹੋਣ, ਚਾਹੇ ਤੁਹਾਡੇ ਮੋਢੇ ਦੁਖਦੇ ਹੋਣ। ਆਹ ਦੇਖੋ, ਸਾਡੇ ਇੱਥੇ ਤਾਂ ਇਹ ਨਹਿਰਾਂ, ਸੂਇਆਂ, ਕੱਸੀਆਂ, ਛੱਪੜਾਂ, ਮਤਲਬ ਡੰਡੀਆਂ ਡੁੰਡੀਆਂ ਤੇ ਖੇਤਾਂ ਦੀਆਂ ਪਹੀਆਂ ਦੇ ਵਿੱਚ, ਮੋਟਰਾਂ ਦੇ ਉੱਤੇ ਇਹ ਆਮ ਹੀ, ਮਤਲਬ ਜਿੱਥੇ ਥੋੜ੍ਹਾ ਜਿਹਾ ਵੀ ਉਜਾੜ ਜਿਹਾ ਹੋਵੇ ਨਾ, ਤੇ ਉੱਥੇ ਇਹ ਆਮ ਹੀ ਉੱਗਿਆ ਆਉਂਦਾ। ਇਹ ਆਹਾ ਦੇਖੋ, ਇਹ ਆ ਜੀ ਅੱਤਵਾਲ, ਉਰੇ ਸਾਡੇ ਤਾਂ ਵਾਹਵਾ ਲੱਗਿਆ ਪਿਆ ਤੇ ਮਿਹਨਤ ਵਾਲਾ ਸੌਦਾ ਇਹ। ਖਰ ਤੋਂ ਇਹਨੂੰ ਮਤਲਬ ਮਲਣਾ ਪੈਂਦਾ ਚੰਗੀ ਤਰ੍ਹਾਂ, ਹਨਾ, ਬਰੀਕ ਹੁੰਦਾ ਥੋੜ੍ਹਾ ਜਿਹਾ, ਇਹ ਨਿਕਲਦਾ ਘੱਟ ਹੈ, ਪਰ ਘੱਟੋ ਘੱਟ ਜੇ ਬਾਹਲਾ ਨਹੀਂ ਤਾਂ ਤੁਸੀਂ ਪਾਈਆ ਤਾਂ ਲਿਓ। ਪਾਈਆ ਲੈ ਕੇ ਅੱਤਵਾਲਾ, ਇਹਦੇ ਬੀ ਵਿੱਚੋਂ ਕੱਢ ਕੇ ਪਾਈਆ ਕੁ, ਉਦੂੰ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਫਿਰ ਪਾਊਡਰ ਬਣਾ ਲਿਓ। ਪਾਊਡਰ ਬਣਾ ਕੇ ਫਿਰ ਤੁਸੀਂ ਇਹਨੂੰ ਲੈਣਾ ਸ਼ੁਰੂ ਕਰਿਓ। ਫਿਰ ਦੇਖਿਓ ਜੀ, ਇਹਦੇ ਕਮਾਲ ਦੇ ਰਿਜ਼ਲਟ ਨੇ ਤੇ ਬਾਹਲਾ ਤੁਹਾਨੂੰ ਇਹਦਾ ਬੈਨੀਫਿਟ ਹੋਊਗਾ ਤੇ ਬਹੁਤ ਸਿਰਾ ਗੱਲਬਾਤ ਹੋਊਗੀ। ਆਹ ਦੇਖੋ ਜੀ, ਤੇ ਐਦਾਂ ਦੀ ਕਹਾਣੀ ਹੈ ਇਹ ਸਾਰੀ। ਤੇ ਆਹ ਦੇਖੋ, ਹਨਾ, ਬਹੁਤ ਸਿਰਾ ਗੱਲਬਾਤ ਆ ਗਈ ਤੇ ਐਦਾਂ ਮਤਲਬ ਐਦਾਂ ਦੀ ਗੱਲਬਾਤ ਆ ਇਹ ਸਾਰੀ। ਤੇ ਸੋਹਣਾ ਗਾ, ਮਤਲਬ ਇਹ ਕਹਿ ਸਕਦੇ ਹੋ, ਇਹ ਬੂਟਾ ਵੀ ਸੋਹਣਾ, ਇਹਦੇ ਫੁੱਲ ਵੀ ਸੋਹਣੇ ਨੇ ਤੇ ਇਹਦਾ ਰਿਜ਼ਲਟ ਵੀ ਸੋਹਣਾ ਮਿੱਤਰੋ। ਲਓ, ਜਿਹਨੂੰ ਜਿਹਨੂੰ ਵੀਡੀਓ ਲੱਗੀ ਚੰਗੀ, ਆ ਦੇਖੋ, ਸਾਡੇ ਤਾਂ ਤੇ ਬਹੁਤ ਖੜਾ ਜੀ, ਆ ਦੇਖੋ, ਉਹ ਮਹਿੰਗਾ ਬਹੁਤ ਆ ਕਹਿੰਦੇ ਇਹ, 7-8 ਹਜ਼ਾਰ ਰੁਪਈਏ ਨੂੰ ਕਿਲੋ ਇਹਦੇ ਬੀ ਮਿਲਦੇ ਨੇ। ਘੱਟੋ ਘੱਟ 7-8 ਹਜ਼ਾਰ ਰੁਪਈਏ ਨੂੰ ਕਿਲੋ ਇਹਦੇ ਬੀਆਂ ਦਾ ਰੇਟ ਆ, ਜੇ ਤੁਸੀਂ ਨੇ ਲੈਣੇ ਹੋਣ, ਕਿਉਂਕਿ ਬਹੁਤ ਮਹਿੰਗੇ ਨੇ ਤੇ ਬਹੁਤ ਘੱਟ ਇਹ ਮਿਲਦੇ ਨੇ। ਪੈਸੇ ਤਾਂ ਪੰਸਾਰੀ ਕਿਸੇ ਕਿਸੇ ਦੀ ਮਿਲਦੇ ਨੇ ਇਹ, ਕਿਉਂਕਿ ਜ਼ਿਆਦਾਤਰ ਤੇ ਇਹਦੇ ਬਾਰੇ ਬਹੁਤ ਘੱਟ, ਮਤਲਬ ਉਹਦੇ 'ਚ ਗ੍ਰੰਥਾਂ 'ਚ ਤਾਂ ਲਿਖਿਆ ਹੋਇਆ ਕਈ ਜਗ੍ਹਾ ਦੇ ਉੱਤੇ, ਪਰ ਇਹਦੇ ਬਾਰੇ ਜਾਣਕਾਰੀ ਨਹੀਂ ਕਿਸੇ ਨੂੰ, ਹੈ ਨਾ। ਇਹ ਜੀ ਅੱਤਵਲ ਹੈ, ਇਹ ਬਹੁਤ ਕੰਮ ਕਰਦਾ, ਗੋਡੇ ਮੋਢੇ ਜੋੜ ਦਰਦ ਐਰਾ ਵਗੈਰਾ ਹੋਣ। ਇਹ ਸਾਡੇ ਕਈ ਬੰਦਿਆਂ ਨੇ ਅਜਮਾ ਕੇ ਦੇਖਿਆ ਹੋਇਆ ਫਾਰਮੂਲਾ ਜੀ। ਜੇ ਕਿਸੇ ਨੂੰ ਸੈਕਸ ਦੀ ਪ੍ਰੋਬਲਮ ਹੋਵੇ, ਮਰਦਾਨਾ ਕਮਜ਼ੋਰੀ ਹੋਵੇ। ਰਕੇਸ਼ ਕੁਮਾਰ ਜੀ ਕਹਿੰਦੇ ਨਾਮ ਕਿਆ ਹੈ? ਇਹਦਾ ਨਾਮ ਹੈਗਾ ਜੀ ਅੱਤਵਲ, ਇਹਨੂੰ ਕਹਿੰਦੇ ਨੇ ਅੱਤਵਲ। ਮੈਂ ਕਹਿੰਦਾ ਜੀ ਮਰਦਾਨਾ ਕਮਜ਼ੋਰੀ ਦੇ ਵਿੱਚ ਜੇ ਕਿਸੇ ਨੂੰ ਸੈਕਸ ਦੀ ਪ੍ਰੋਬਲਮ ਹੁੰਦੀ ਹੋਵੇ, ਸੈਕਸ ਦੇ ਰਿਲੇਟਡ, ਤਾਂ ਮੈਂ ਕਹਿੰਦਾ ਵੀ ਇਹ ਬਸ ਸਿਰਾ ਕਰ ਦਿੰਦਾ। ਦੇਖੋ, ਇਹਦੀ ਪਛਾਣ ਕਰ ਲਓ, ਇਹਨੂੰ ਕਹਿੰਦੇ ਨੇ ਅੱਤਵਲ ਪੰਜਾਬੀ ਦੇ, ਇਹਨੂੰ ਊਂ ਅੱਤਵਲ ਕਹਿੰਦੇ ਨੇ। ਹੋਰ ਕਿਤੇ ਕੋਈ ਬੋਲੀ ਬੋਲੀ ਜਾਂਦੀ ਹੋਵੇ ਕਿਸੇ ਢੰਗ ਨਾਲ ਤਾਂ ਮੈਂ ਕਹਿ ਨਹੀਂ ਸਕਦਾ, ਪਰ ਇਹਨੂੰ ਆ ਪਛਾਣ ਕਰ ਲਿਓ ਹਨਾ। ਇਹ ਐਦਾਂ ਦੀ ਆ ਡੋਡੀ ਜਿਹੀ ਹੁੰਦੀ ਆ, ਇਹ ਆਹ ਇਹਦੇ ਦਿਲ ਵਾਲੇ ਪੱਤੇ ਹੁੰਦੇ ਨੇ। ਗਾਹਾਂ ਇਹਦੇ ਬੀ ਨੇ ਨਾ ਜਿਹੜੇ ਬੀ ਇਹਦੇ ਵਿੱਚੋਂ ਨਿਕਲਦੇ ਨੇ, ਆਹ ਦੇਖੋ ਮੈਂ ਤੁਹਾਨੂੰ ਦਿਖਾਵਾਂ ਥੋੜ੍ਹੇ ਜਿਹੇ, ਬੀ ਵੀ ਇਹਦੇ ਦਿਲ ਵਾਲੇ ਹੁੰਦੇ ਨੇ ਮਿੱਤਰੋ। ਇਹ ਆਹ ਦੇਖ ਲਓ, ਤੇ ਇਹ ਐਦਾਂ ਜੇ ਹੁੰਦਾ ਇਹ, ਇਹਦੇ ਖੱਟੇ ਰੰਗ ਦੇ, ਮਤਲਬ ਯੈਲੋ ਕਲਰ ਦੇ ਇਹਦੇ ਜਿਹੜੇ ਫੁੱਲ ਹੁੰਦੇ ਨੇ, ਉਹ ਯੈਲੋ ਕਲਰ ਦੇ ਹੁੰਦੇ ਨੇਗੇ। ਤੇ ਆਹ ਦੇਖੋ, ਇਹ ਆਹ ਦੇਖ, ਇਹ ਆਹ ਲਓ, ਹਨਾ, ਆਹ ਲਓ ਜੀ। ਇਹ ਬਹੁਤ ਘੱਟ, ਮਤਲਬ ਪੰਸਾਰੀਆਂ ਕੋਲੇ ਵੀ ਬਹੁਤ ਘੱਟ ਹੁੰਦਾ ਇਹ, ਹਨਾ। ਤੇ ਆਹ ਦਿਖਾਉਣਾ ਤੁਹਾਨੂੰ ਮੈਂ ਇਹਦੇ ਵੀ, 1 ਮਿੰਟ ਤੁਸੀਂ ਜੁੜੇ ਰਹੋ ਨਾਲ। ਤੇ ਸਾਡੇ ਇੱਧਰ ਬਹੁਤ ਜ਼ਿਆਦਾ, ਬਹੁਤ ਵੱਡੀ ਮਾਤਰਾ ਦੇ ਵਿੱਚ ਆ ਇੱਥੇ, ਕਿਉਂਕਿ ਇਹ ਨਹਿਰ ਦਾ ਕੰਢਾ ਹੈਗਾ। ਤੋੜਨਾ ਤਾੜਨਾ ਤਾਂ ਭਰਾਵੋ ਹੈ ਤਾਂ ਔਖਾ ਇਹ ਕੰਮ ਤਾਂ। ਆ ਦਿਖਾਉਣਾ 1 ਮਿੰਟ, ਆ ਦੇਖੋ, ਇਹ ਆ ਦੇਖੋ, ਹੈ ਨਾ ਦਿਲ ਵਾਲੇ ਬੀ। ਆ ਦੇਖੋ ਮਿੱਤਰੋ, ਹੋਰ ਸਾਫ਼ ਕਰਕੇ ਦਿਖਾਉਣਾ ਤੁਹਾਨੂੰ, 1 ਮਿੰਟ, 1 ਮਿੰਟ, 1 ਮਿੰਟ। ਆ ਲਓ, ਆ ਦੇਖੋ। ਲਓ ਮਿੱਤਰੋ, ਜਮੀ ਦਿਲਾਂ ਵਰਗੇ ਨੇ। ਮੈਂ ਕਹਿੰਦਾ ਮਰਦਾਨਾ ਕਮਜ਼ੋਰੀ ਦੇ ਵਿੱਚ ਐਡਾ ਕੁ ਇਹ ਕਾਰਗਰ ਹੈ। ਇਹ ਜਿਹੜਾ ਅੱਤਵਲ ਆ ਨਾ, ਦੇਖੋ ਆਹ ਖੜਾ ਨਾ, ਇਹ ਆ ਦੇਖੋ। ਮੈਂ ਕਹਿੰਦਾ ਮਰਦਾਨਾ ਕਮਜ਼ੋਰੀ ਦੇ ਵਿੱਚ ਕੋਈ ਵੀ ਤੁਹਾਨੂੰ ਦਿੱਕਤ ਆਉਂਦੀ ਹੋਵੇ ਕਿਸੇ ਵੀ ਪ੍ਰਕਾਰ ਦੀ, ਹਨਾ, ਤੇ ਤੁਸੀਂ ਯਕੀਨ ਮੰਨਿਓ, ਮੈਂ ਕਹਿੰਦਾ ਬਸ ਇਹ ਸਿਰੇ ਹੀ ਆ ਗੱਲਬਾਤ। ਬਹੁਤ ਘੈਂਟ ਚੀਜ਼ ਆ, ਲੈ ਫ੍ਰੀ ਦੇ ਵਿੱਚ ਵੀ ਤੁਹਾਡੇ ਲਾਗੇ ਤਾਗਿਓਂ ਇਹ ਮਿਲ ਸਕਦਾ। ਇਹਨੂੰ ਕਹਿੰਦੇ ਨੇ ਅੱਤਵਲ। ਇਹਦੇ ਬੀ ਕੰਮ ਕਰਦੇ ਨੇ।
ਆਹ ਟਾਹਣੀਆਂ ਨਹੀਂ ਕੰਮ ਕਰਦੀਆਂ, ਨਾ ਇਹਦੇ ਫੁੱਲ ਕੰਮ ਕਰਨ, ਠੀਕ ਹੈ। ਤੇ ਇਹਦੇ ਜਿਹੜੇ ਬੀ ਹੁੰਦੇ ਨੇ ਅੱਤਵਲ ਦੇ, ਇਹ ਬਾਹਲੇ ਨਜਾਇਜ਼ ਮਿੱਤਰੋ ਕੰਮ ਕਰਦੇ ਨੇ, ਬਹੁਤ ਮਤਲਬ ਵਧੀਆ ਜੜੀ ਬੂਟੀ ਹੈ ਇਹ। ਤੇ ਤੁਸੀਂ ਇਹਦਾ ਇੱਕ ਵਾਰ ਸੇਵਨ ਕਰਕੇ ਦੇਖੋ, ਜੇ ਤੁਸੀਂ ਸੇਵਨ ਕਰਕੇ ਦੇਖੋਗੇ ਤੇ ਤੁਹਾਨੂੰ ਆਪਣੇ ਆਪ ਇਹਦੇ ਸੇਵਨ ਤੋਂ ਫਾਇਦਾ ਹੋਊਗਾ ਤੇ ਤੁਸੀਂ ਯਕੀਨ ਮੰਨਿਓ, ਹਨਾ। ਔਰ ਮੈਂ ਸ਼ਾਮ ਦਾ ਟਾਈਮ ਸੀ ਖੇਤਾਂ ਵਿੱਚ ਨਾ, ਪਤਾ ਕੀ ਗੱਲ ਆ ਗਈ ਯਾਰ ਮਿੱਤਰੋ, ਮੇਰੀ ਇੱਕ ਜ਼ਿੰਦਗੀ ਦੀ ਨਾ ਥਿਉਰੀ ਰਹੀ ਹੈਗੀ ਵੀ ਸਾਡੇ ਬਜ਼ੁਰਗਾਂ ਨੇ ਸਾਨੂੰ ਸਿਖਾਇਆ ਵੀ ਜੇ ਕਿਸੇ ਬੰਦੇ ਦੇ ਪੱਲੇ ਕੋਈ ਚੀਜ਼ ਹੋਵੇ, ਗੁਣ ਹੋਵੇ, ਉਹ ਵੰਡਣਾ ਚਾਹੀਦਾ। ਸੋ ਜਿਹੜੀ ਚੀਜ਼ ਦੀ ਮੈਨੂੰ ਨੌਲੇਜ ਹੁੰਦੀ ਆ, ਮੈਂ ਉਹਦੀ ਵੀਡੀਓ ਜ਼ਰੂਰ ਪਾਉਣਾ, ਕਿਉਂਕਿ ਜਿਹੜੇ ਮੇਰੇ ਗੁਰੂ ਜੀ ਨੇ ਉਹ ਖੁਦ ਵੈਦ ਵੀ ਨੇਗੇ ਤੇ ਬਹੁਤ ਤੇ ਅੱਛੇ ਫਕੀਰ ਵੀ ਨੇ, ਤੇ ਮੈਂ ਉਹਨਾਂ ਤੋਂ ਸਿੱਖਦਾ ਰਹਿਣਾ। ਇਸ ਕਰਕੇ ਮਿੱਤਰੋ, ਜਿਹੜਾ ਕੋਈ ਗੱਲ ਹੁੰਦੀ ਆ ਕੰਮ ਦੀ, ਕੋਈ ਜੜੀ ਬੂਟੀ ਹੁੰਦੀ ਆ, ਹਨਾ, ਹੁਣ ਇਹ ਫ੍ਰੀ ਵਾਲੇ ਸੌਦੇ ਨੇ। ਆਹ ਜਿਹੜੀ ਅੱਤਵਲ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਨਾ, ਇਹ ਫ੍ਰੀ ਦਾ ਸੌਦਾ ਹੈ। ਤੁਸੀਂ ਆਪਣੇ ਆਮ ਘਰਾਂ ਦੇ ਵਿੱਚ ਲਾਗੇ ਤਾਗੇ ਨੇੜੇ ਖੂਹਾਂ, ਟੋਭਿਆਂ, ਕੱਸੀਆਂ, ਛੱਪੜਾਂ, ਖੇਤਾਂ, ਆਮ ਮਤਲਬ ਵੀ ਕਿਤੇ ਵੀ ਤੁਸੀਂ ਇਹਨੂੰ ਆਹ ਰੁੱਤ ਦੇ ਵਿੱਚ ਇਹ ਵਾਧੂ ਹੁੰਦਾ। ਹੁਣ ਨਾ, ਹੁਣ ਇਹ ਫੁੱਲ ਹੀ ਹੁੰਦਾ ਆਹ ਰੁੱਤ ਦੇ ਵਿੱਚ। ਤੇ ਤੁਸੀਂ ਉੱਥੇ ਮੈਂ ਤੁਹਾਨੂੰ ਦਿਖਾਇਆ ਸੀ ਨਾ, ਤੇ ਆਹ ਰੁੱਤ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਅੱਤਵਲ ਨੂੰ ਤੁਸੀਂ ਇਹਦੇ ਬੀ ਵਰਤਣੇ ਨੇ, ਇਹਦੇ ਪੱਤੇ ਨਹੀਂ ਵਰਤਣੇ, ਠੀਕ ਆ ਨਾ। ਆਹ ਦੇਖ ਲਓ ਮੇਰੇ, ਮਤਲਬ ਮੇਰੇ ਆਹ ਦੇਖੋ, ਆਹ ਅੱਤਵਲ ਆ ਇਹ, ਆਹ। ਇਹਦੇ ਨਾ ਮਿੱਤਰੋ, ਇਹਦੇ ਤੁਸੀਂ ਬੀ ਵਰਤਣੇ ਨੇ। ਇਹਦੇ ਤੁਸੀਂ ਜਦੋਂ ਬੀ ਵਰਤੋਗੇ ਤੇ ਤੁਸੀਂ ਯਕੀਨ ਮੰਨਿਓ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ, ਠੀਕ ਆ। ਔਰ ਇਹ ਅਜ਼ਮਾਇਆ ਹੋਇਆ ਨੁਸਖਾ ਗਾ, ਤੁਸੀਂ ਜਦੋਂ ਇਹਨੂੰ ਵਰਤੋਗੇ ਤੁਹਾਨੂੰ ਪਤਾ ਲੱਗਣਾ ਇਹਦੇ ਬਾਰੇ ਵੀ ਇਹਦੇ ਫਾਇਦੇ ਤੇ ਅਸੀਂ ਤਾਂ ਐਵੇਂ ਭੁੱਲੇ ਫਿਰਦੇ ਸੀ, ਹਨਾ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ, ਕੋਈ ਇੱਦਾਂ ਨਹੀਂ ਹੈਗਾ ਵੀ ਇਹਦਾ ਨੁਕਸਾਨ ਹੋਊ ਜੀ, ਇਹ ਇੱਦਾਂ ਹੋਊ, ਉੱਦਾਂ ਹੋਊ, ਨਾ, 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 ਨਾ। ਇਹਦਾ ਇੱਕ 5 ਰੁਪਈਆਂ ਦਾ ਨੁਕਸਾਨ ਕੋਈ ਨਹੀਂ। ਇਹ ਤੁਹਾਡੀ ਸਿਹਤ ਲਈ ਇਹ ਬਹੁਤ ਜ਼ਿਆਦਾ। ਬਾਕੀ ਸਾਡੇ ਤਾਂ ਦੇਖੋ, ਤੁਹਾਨੂੰ ਮੈਂ ਦਿਖਾ ਦੇਣਾ, ਲੈ। ਆਹ ਦੇਖ। ਆਮ ਖੜ੍ਹੇ ਨੇ ਸਾਡੇ ਤਾਂ ਇੱਥੇ ਤੇ ਬਹੁਤ ਜ਼ਿਆਦਾ ਨੇ। ਤੇ ਜੇ ਕੋਈ ਚਲੋ ਕਈ ਵਾਰ ਕੋਈ ਜ਼ਰੂਰਤ ਵਾਲਾ, ਕੋਈ ਮਿੱਤਰ ਸੱਜਣ, ਕੋਈ ਕਈ ਵਾਰ ਸਾਨੂੰ, ਜਿਵੇਂ ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਤੀ, ਹਨਾ, ਤੇ ਆਹ ਦੇਖੋ, ਹੋਰ ਦਿਖਾ ਦੇਣਾ ਤੁਹਾਨੂੰ, ਆਹ ਖੜ੍ਹਾ, ਹਨਾ। ਤੇ ਕਿਉਂਕਿ ਮਹਿੰਗੇ ਬਹੁਤ ਨੇ ਇਹ ਮਾਰਕੀਟ ਦੇ ਵਿੱਚ, ਇਹ 7-8 ਹਜ਼ਾਰ ਰੁਪਈਏ ਕਿਲੋ ਨੇ, 7-8 ਹਜ਼ਾਰ ਰੁਪਈਏ ਕਿਲੋ ਆ। ਖਾਣਾ ਤੁਸੀਂ ਕਿਵੇਂ ਇਹਨੂੰ ਖਾਣਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੇ ਇਹਦੇ ਬੀ ਨੇ, ਇਹਦੇ ਵਿੱਚੋਂ ਬੀ ਨਿਕਲੂਗਾ, ਇਹਦੇ ਚੋਂ, ਇੱਕ ਮਿੰਟ ਦਿਖਾ ਦੇਣਾ, ਹਨਾ, ਇਹ ਆ ਇਹਦੇ ਚੋਂ, ਇਹ ਆਹ ਚੀਜ਼ ਆ, ਹਨਾ, ਆਹ, ਤੇ ਇਹਦੇ ਵਿੱਚੋਂ ਜਿਹੜਾ ਬੀ ਨਿਕਲੂਗਾ, ਤੇ ਇਹ ਬੀ ਦੀ ਕਰਾਮਾਤ ਆ ਸਾਰੀ ਇਹਦੇ ਵਿੱਚੋਂ। ਇਹ ਆਹ ਅੱਤਵਲ ਹੈ ਤੇ ਆਹ ਇਹਦੇ ਡੋਡੀਆਂ ਜਿਹੀਆਂ ਲੱਗੀਆਂ ਹੋਈਆਂ ਨੇ ਆਹ, ਹਨਾ, ਆਹ ਦੇ। ਇਹ ਇਦਾਂ ਦਾ ਹੁੰਦਾ ਸੌਦਾ, ਆ ਲੈ।
ਇਹ ਜੇ ਡੋਡੀਆਂ ਹੁੰਦੀਆਂ ਨੇਗੀਆਂ, ਇਹਦੇ ਵਿੱਚੋਂ ਆਹ ਦੇ ਖੜਕਦਾ ਨਾ ਦੇ, ਸੁਣਦੇ ਹੋ ਹਨਾ, ਆ ਬੋਲਦੇ ਨੇ ਨਾ, ਇਹਦਾ ਕਮਾਲ ਹੁੰਦਾ। ਇਹ ਬਸ ਇਹ ਐਂ ਕਰਨਾ ਹੁੰਦਾ, ਦੇਖ। ਇਹ ਪਰ ਮਸਲਾ ਹੈ ਨਾ, ਤੋੜਨੀ ਆ ਬਹੁਤ, ਮਤਲਬ ਇਹ ਹੌਲੀ ਹੌਲੀ ਜੇ ਕਰਨ ਵਾਲਾ ਕੰਮ ਆ। ਦੇਖੋ, ਐਦਾਂ ਜਦੋਂ ਕਰੋਗੇ ਫਿਰ ਜੋ ਬੀ ਨਿਕਲੂਗਾ ਤੇ ਉਹ ਬੀ ਫਿਰ ਵਾਕਈ ਬਹੁਤ ਕਮਾਲ ਦੀ ਚੀਜ਼ ਹੁੰਦੀ ਆ। ਲਓ ਮਿੱਤਰੋ, ਤੇ ਜੇ ਫਿਰ ਕਿਸੇ ਨੇ ਬੀ ਮੰਗਾਉਣਾ ਹੋਇਆ ਤਾਂ ਫਿਰ ਉਹ ਆਪਾਂ ਕਰਕੇ ਗੱਲ ਹੋਰ ਜੀ, ਹਨਾ, ਤੇ ਤੁਹਾਨੂੰ ਦੱਸ ਵੀ ਦੇਵਾਂਗੇ। ਤਾਂ ਲਾਈਵ ਦੇ ਵਿੱਚ ਵੀ, ਬਾਅਦ ਦੇ ਵਿੱਚ ਤੁਸੀਂ ਚੈਨਲ ਦੇ ਉੱਤੇ ਮੈਨੂੰ ਕਮੈਂਟ ਕਰ ਦਿਓ ਤੇ ਫਿਰ ਆਪਾਂ ਹੋਰ ਦੀ ਗੱਲਬਾਤ ਕੋਈ ਨਹੀਂ ਕਰ ਲਾਂਗੇ। ਜੇ ਕਿਸੇ ਨੂੰ ਚਾਹੀਦਾ ਹੋਇਆ ਅੱਤਵਲ ਤੇ ਬੀ ਚਾਹੀਦੇ ਹੋਏ ਤਾਂ ਜ਼ਰੂਰ ਦੱਸ ਦਿਓ। ਆਹ ਦੇਖੋ, ਆਹ ਹਜੇ ਜਮੀ ਹਰਾ ਪਿਆ ਦੇ, ਆਹ ਫੁੱਲ ਹੁੰਦੇ ਨੇ, ਆਹ ਦੇਖੋ, ਦੇਖ ਲਓ ਇਹਦੇ, ਆਹ ਲਓ, ਆਹ ਲੱਗਿਆ ਪਿਆ, ਹਨਾ। ਬਹੁਤ ਕੁਝ ਪਿਆ ਮਿੱਤਰੋ ਆਪਣੇ ਖੇਤਾਂ 'ਚ, ਆਪਣੇ ਨੇੜੇ ਤੇੜੇ। ਬਸ ਗੱਲ ਕੀ ਹੈ ਵੀ ਸਾਨੂੰ ਪਤਾ ਨਹੀਂ ਲੱਗਦਾ, ਹਨਾ, ਵੀ ਕੀ ਹੋ ਰਿਹਾ, ਕਿੱਦਾਂ, ਕਿਹੜੀ ਚੀਜ਼ ਜੜੀ ਬੂਟੀ ਦੀ, ਹਨਾ। ਚਲੋ ਮੇਰੀ ਤਾਂ ਯਾਰ ਇੱਕ ਕੋਸ਼ਿਸ਼ ਹੁੰਦੀ ਆ ਭਰਾਵੋ, ਹਨਾ, ਜਿਹੜੀ ਮੈਨੂੰ ਕੋਈ ਚੀਜ਼ ਪਤਾ ਹੁੰਦੀ ਹੈ ਜਾਂ ਮੈਂ ਕਿਸੇ ਵਿਸ਼ੇ ਨਾਲ ਜੁੜਿਆ ਹੁੰਦਾ ਤੇ ਮੈਂ ਜ਼ਰੂਰ ਹਰੇਕ ਬੰਦੇ ਦੇ ਨਾਲ ਸਾਂਝੀ ਕਰਦਾ ਹੁੰਦਾ ਨਾ। ਮੈਨੂੰ ਐਂ ਹੁੰਦਾ ਵੀ ਯਾਰ ਚੱਲ ਜੇ ਕਿਸੇ ਦਾ ਫਾਇਦਾ ਹੁੰਦਾ, ਸਾਡੇ ਦੱਸਣ ਨਾਲ ਜੇ ਕਿਸੇ ਭਲਾ ਹੁੰਦਾ ਤਾਂ ਜ਼ਰੂਰ, ਹਨਾ, ਹੋਣਾ ਚਾਹੀਦਾ ਹੁੰਦਾ। ਤੇ ਕਿਸੇ ਦੇ ਕੰਮ ਆ ਜਾਂਦਾ ਕੋਈ ਨੁਸਖਾ। ਕਈ ਵਾਰ ਕੋਈ ਗਰੀਬ ਆਦਮੀ ਹੁੰਦਾ, ਚਾਹੇ ਗਰੀਬ ਹੋਵੇ ਚਾਹੇ ਅਮੀਰ ਹੋਵੇ ਯਾਰ, ਹਨਾ। ਅੱਜ ਦੇ ਮਹਿੰਗਾਈ ਦਾ ਯੁੱਗ ਆ ਮਿੱਤਰੋ, ਤੇ ਇਹ ਯੁੱਗ ਦੇ ਵਿੱਚ, ਹਨਾ, ਚਲੋ ਜੇ ਕਿਸੇ ਦਾ ਫ੍ਰੀ 'ਚ ਸਰਦਾ ਹੋਵੇ, ਨਹੀਂ ਤਾਂ ਅੱਜ ਕੱਲ੍ਹ ਇੱਦਾਂ ਦਾ ਹੋਇਆ ਪਿਆ ਵੀ ਲੁੱਟਾਂ ਖਸੁੱਟਾਂ ਉਹ ਚੱਲਦਾ ਪਿਆ, ਹਨਾ, ਕੰਮ। ਤੇ ਫਿਰ ਵੀ ਚਲੋ, ਤੇ ਤੁਸੀਂ ਇੰਨੇ ਭੈਣ ਭਰਾ ਜੁੜੇ ਹੋ, ਸਾਰਿਆਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ।